ਉਹ ਕਿੱਧਰੋਂ ਆਇਆ ਤੂੰ?
ਕਿਵੇਂ ਆ?
ਠੀਕ ਆ, ਵਧੀਆ।
ਮੇਰੀ ਗੱਲ ਸੁਣ।
ਹਾਂ।
ਹਨਾ, ਟਰੱਕ ਵਾਲ ਤੋਂ ਮਾਲ ਮੰਗਾਇਆ ਸੀ, ਬੜਾ ਚੰਗਾ ਮਾਲ ਆ, ਸੁੰਘ ਕੇ ਵੇਖ।
ਮਾਲ ਤਾਂ ਕਹਿੰਦੇ ਵਧੀਆ।
ਭੈਣ ਚੋ ਜ਼ਹਿਰਾਂ ਹੀ ਆ। ਤੇ ਮੇਰੀ ਗੱਲ ਸੁਣ, ਤੇ ਆਪਾਂ ਮੇਰੇ ਨਾਲ ਦਾਦਾ ਪੋਤਾ ਰਾਏ ਕਰ ਲਗੇ, ਸਾਡੇ ਵਾਲੇ ਬੁੜੇ ਨੂੰ ਨਾ ਦੱਸੀ ਤੇ ਲੈ ਲਗੇ ਆਪਾਂ।
ਨਾ ਨਾ, ਨਹੀਂ ਨਾ।
ਕਿਉਂ?
ਕਹਿੰਦਾ ਕੀ ਕਰਨਾ, ਤੇਰੀ ਉਮਰ ਆ ਨਸ਼ਾ ਖਾਣ ਦੀ, ਮੋੜ ਕੇ ਆਇਆ ਨੂੰ ਜਾ। ਉਹਦੇ ਲਾ ਕੇ ਕੰਮ ਕਰਦਾ ਕੋਈ?
ਓਏ ਮੈਂ ਓਏ ਤੂੰ ਨਾ ਲੱਗ ਜੀ ਖਾਣ। ਮੈਂ
ਨਾ ਮੈਂ ਮੈਂ ਤਾਂ ਉਮਰ ਲੰਘ ਜੇ ਲੱਗ ਜੂ ਤਾਂ ਵੀ ਕੋਈ ਨੀ, ਮੈਂ ਨਹੀਂ ਲੱਗਦਾ ਹੁਣ, ਤੂੰ ਨਾ ਲੱਗਦੀ।
ਹਾਂ, ਓਏ ਮੈਂ ਤਾਂ ਖਾ ਕੇ ਕੰਮ ਹੀ ਕਰੂ, ਤੂੰ ਮੈਨੂੰ ਖੇਤ ਦਾ ਕੰਮ ਕਰੂੰ।
ਆਹੋ। ਕੀ ਕਰੇਗਾ ਤੂੰ ਕੰਮ ਕਰਕੇ, ਕੀ ਕਰੇਗਾ? ਚੱਲ ਖਾ ਲਿਆ ਕਰੀਂ ਫਿਰ, ਚੱਲ ਭੋਰਾ ਬਾਹਲੀ ਨਾ ਲੱਗਦੀ ਕਿਤੇ।
ਹਾਂ, ਤੇ ਕ- ਮੇਰੀ ਗੱਲ ਸੁਣ, ਘਰੇ ਨਾ ਦੱਸੀ ਦੁੱਸੀ।
ਨਹੀਂ ਦੱਸਦਾ, ਹੋਰ ਨਾ ਜ਼ਮੀਨ ਤੇ ਵਾਢਾ ਧਰਨੀ, ਨਸ਼ੇ ਵਾਲੇ ਸਾਰੇ ਖਾ ਜਾਂਦੇ ਹੁੰਦੇ ਆ।
ਓਏ ਯਾਰ ਐਵੇਂ ਭੈਣ ਚੋ ਕਿਹੜੀ ਜ਼ਮੀਨ ਆ ਦਾ ਭੁੱਕੀ ਚ ਪਾਈ ਆ, ਭੁੱਕੀ ਆ ਦੋ ਸੌ ਦੀ ਆਉਂਦੀ ਆ।
ਆਹੋ। ਹਾਂ, ਚੱਲ ਠੀਕ ਆ, ਹਾਂ ਵੱਧ ਜਾਏਗਾ ਉਦੋਂ ਮੁੜ ਕੇ।
ਹੁਣ ਮੈਂ ਹਾਂ,
ਹਾਂ, ਹੁਣ ਕਿਹੜਾ ਸਿਉਂਦੀ ਆ ਇਹ।
ਤੇ ਤੂੰ ਮੇਰੀ ਗੱਲ ਗੱਲ ਸੁਣਦਾ ਆ?
ਹਾਂ।
ਤੇ ਭੈਣ ਚੋਦ ਯਾਰ ਤੂੰ ਸਾਰੇ ਨਾਲ ਦੇ ਵਿਆਹੇ ਗਏ ਮੇਰੇ, ਤੇ ਮੈਨੂੰ ਤਾਂ ਸਾਕ ਹੀ ਨਹੀਂ ਹੁੰਦਾ।
ਅੱਛਾ। ਤੇ ਨਹੀਂ ਹੁੰਦਾ, ਲੱਛਣ ਮਾੜੇ ਆ ਤੇਰੇ ਆਂਦਾ ਵੀ।
ਲੱ ਮੈਂ ਲੱਛਣ ਕਿਉਂ ਮਾੜੇ ਆ?
ਤੇ ਹੋਰ।
ਭੈਣ ਖੜੀ ਪਈ ਆ ਨਾ ਕੇ ਲਿਫਟ ਖੜੀ ਆ ਇੱਕ ਤਾਂ। ਮੈਂ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਖਾ ਡੈਡੀ ਖਾ ਗਿਆ, ਪਤਾ ਨਹੀਂ ਤੂੰ ਖਾ ਗਿਆ।
ਹਾਂ। ਮੈਂ ਨਹੀਂ ਖਾਧਾ, ਮੈਂ ਤਾਂ ਸਾਰਾ ਕੰਮ ਕਰਕੇ ਪੈਲੀ ਛੜਾਈ ਆ।
ਨਹੀਂ, ਇੱਕ ਸਟੇਟੀ ਦੇ ਵਿੱਚ ਇਹਦੇ ਮਾਫੀ ਆਊ ਤੇ ਉਹ ਲੱਖ ਰੁਪਈਆ ਬਣਿਆ ਪਿਆ, ਰਿਕਾਰਡ ਤਾਂ ਮਾੜਾ ਭੈਣ ਚੋ ਆ ਕੇ ਕੰਮ ਕਰਦੇ ਮੇਰਾ ਰਿਸ਼ਤਾ ਹੀ ਨਹੀਂ ਹੁੰਦਾ।
ਹਾਂ। ਤੇ ਤੇ ਫਿਰ ਸਾਖ ਨਹੀਂ ਹੁੰਦਾ ਫਿਰ ਜਦੋਂ ਬਰਿਆ- ਮਾੜਾ ਕੰਮ ਕਰ।
ਹਾਂ,
ਹੁਣ ਤੂੰ ਹੋਰ ਸਕੀਮਾਂ ਕਰਨ ਨੂੰ ਕੀ ਕੰਮ ਕਰੇਗਾ ਹੁਣ, ਦੱਸ ਮੈਨੂੰ ਤੂੰ।
ਕੌਣ? ਤੂੰ ਮੇਰੀ ਗੱਲ ਸੁਣ, ਠੀਕ ਆ?
ਹਾਂ।
ਸਾਰੇ ਮੇਰੇ ਨਾਲ ਦੇ ਬਾਹਰ ਉੱਠ ਗਏ, ਜਾਂ ਤਾਂ ਘਰੇ ਕਹਿ ਦੇ, ਤੇ ਨਹੀਂ ਜਿਹੜੀ ਮੈਨੂੰ ਪੈਲੀ ਆਉਂਦੀ ਹੈ ਤੇ ਮੈਨੂੰ ਦੇ ਦੇ, ਤੇ ਮੈਂ ਆਪਦਾ ਅੱਧਾ ਕਿੱਲਾ ਵੇਚ ਕੇ ਤੇ ਭੈਣ ਚ ਦਾ ਮੈਂ ਪਤਾ ਬਾਹਰ ਜਾਵਾਂਗੇ ਤੇ ਉਧਰੋਂ ਬਾਬਾ ਪੈਸਾ ਧੱਕੂ ਮੈਂ ਇੰਨਾ।
ਅੱਛਾ। ਹਾਂ। ਉਹ ਕੰਜਰ ਦਾ ਪੈਸਾ ਹੈ ਨਹੀਂ ਬਾਹਰ, ਲੋਕ ਤਾਂ ਬੜੇ ਵਿਹਲੇ ਫਿਰਦੇ ਆ, ਸੁਣਦਾ ਮੈਂ ਤਾਂ ਵੀ ਉੱਥੇ ਕੰਮ ਨਹੀਂ ਥਿਉਂਦਾ, ਭੁੱਖੇ ਮਰਦੇ ਗੁਰਦੁਆਰਿਆਂ 'ਚ ਫਿਰਦੇ ਆ ਉੱਥੇ ਤਾਂ।
ਹਾਂ ਹਾਂ। ਓ ਯਾਰ ਤੂੰ ਮੇਰੀ ਗੱਲ ਸੁਣ, ਪਹਿਲਾਂ ਤੂੰ ਮੇਰੀ ਸੁਣ।
ਹੈਂ, ਉਹ ਜਿਹੜਾ ਕਿੱਲਾ ਧਰ ਕੇ ਉਹ ਵੀ ਉੱਠ ਜਾਏਗਾ, ਮੈਂ ਨਹੀਂ ਅੰਗੂਠਾ ਲਾਉਣਾ। ਹਾਂ। ਜਿਵੇਂ ਮ-
ਤੂੰ ਹੁਣ ਤੂੰ ਕੰਮ ਖੜਾਈ ਖੜਾ, ਮੇਰੇ ਨਾਲ ਦੇ ਨਾਲ ਕੰਮ ਮਰ ਗਿਆ। ਜਾਂ ਤਾਂ ਤੂੰ ਜਿੰਨਾ ਤੱਕ ਮਰਦਾ ਨਹੀਂ, ਜਾਂ ਤਾਂ ਉਹਨਾਂ ਦਾ ਕੰਮ ਨਹੀਂ ਬਣਦਾ, ਠੀਕ ਆ?
ਹਾਂ। ਚੱਲ ਤੂੰ ਐ ਕਰ ਜਿਹਦੇ ਮਰ
ਮੈਂ ਬਾਹਰ ਜਾਣਾ, ਮੈਨੂੰ ਨਹੀਂ ਪਤਾ, ਨਹੀਂ ਮੈਂ ਸਪਰੇਅ ਪੀ ਜੂੰ ਆਪਾਂ। ਮੈਂ ਤੈਨੂੰ ਦੱਸਿਆ ਬਾਹਰ ਭੈਣ ਚੋ ਮੈਂ ਪਲਟ ਕੇ ਮਾਰੂੰ ਦੋਵਾਂ ਸਾਲਾਂ 'ਚ।
ਦੋ ਸਾਲ ਨੂੰ ਪਲਟ ਕੇ ਮਾਰੇਗਾ ਤੂੰ ਸਾਰੀ ਧਰ ਦੇਂਗਾ। ਮੈਂ ਤਾਂ ਨਾ ਵੀ ਜਿਵੇਂ ਸਮਝਦਾ ਆਹ ਜਿਹੜੀ ਦੂਜੇ ਬਾਹਰ ਕੀ ਆ ਉੱਥੇ।
ਇਹਨੂੰ ਯਾਰ ਮੇਰਾ ਹਿੱਸਾ ਦੇ ਦੇ, ਮੈਂ ਧਰਦਾ, ਮੈਂ ਖਾ ਜਾ। ਤੇਰਾ ਤਾਂ ਹੁਣ ਕੰਮ ਮੁੱਕ ਗਿਆ ਇੱਥੇ, ਤੇਰਾ ਕੀ ਕੰਮ ਆ ਇੱਥੇ?
ਆਹੋ, ਮੈਂ ਜਿੰਨਾ ਚਿਰ ਬੈਠਾ।
ਤੂੰ ਸਾਨੂੰ ਕੱਢਤਾ ਖਾਤਾ, ਹੁਣ ਗਾਂਹ ਅਸੀਂ ਕੁਛ ਮਰਜ਼ੀ ਕਰੀਏ।
ਚੱਲ ਠੀਕ ਆ ਫਿਰ। ਹਾਂ, ਹੋਰ ਕੀ ਕਰੇਗਾ ਜੇ ਨਾ ਬਾਹਰ ਜਾਏਗਾ, ਫਿਰ ਕੀ ਕਰੇਗਾ ਹੋਰ?
ਤੇ ਮੇਰੀ ਗੱਲ ਸੁਣ, ਇੱਕ ਕੰਮ ਤਾਂ ਇੱਕ ਹੋਰ ਗੱਲ ਸੁਣ ਕੇ ਆਇਆ ਤਾਂ ਓਏ, ਤੇ ਆਪਾਂ ਟਰੈਕਟਰ ਲੈ ਲਈਏ ਵੱਡਾ।
ਹਾਂ ਹਾਂ। ਕੰਜਰ ਦਾ ਟਰੈਕਟਰ ਕੀ ਕਰਨਾ ਵੱਡਾ, ਪਹਿਲਾਂ ਦੋ ਕਿੱਲੇ ਆ।
ਉਹ ਭੈਣ ਚੋ ਨੰਨਾ ਕਰ, ਤੂੰ ਨੰਨਾ ਕਦੋਂ ਪਾਉਣਾ?
ਹੈਂ, ਉਹਦੇ ਅੱਧਾ ਕਿੱਲਾ, ਅੱਧਾ ਕਿੱਲਾ ਤੂੰ ਧਰਨ ਨੂੰ ਫਿਰਦਾ, ਕੋਈ ਟਰੈਕਟਰ ਵਾਲੇ ਲੈ ਜਾਣਗੇ, ਕੁਛ ਲਿਫਟ ਅੱਗੇ ਖੜੀ ਆ ਤਾਂ।
ਤੂੰ ਐ ਨੀ, ਤੂੰ ਪਹਿਲਾਂ ਮੇਰੀ ਗੱਲ ਸੁਣ, ਤੂੰ ਨੰਨਾ ਪਾਉਣਾ ਨਾ।
ਹਾਂ।
ਹੁਣ ਆਪਾਂ ਵੱਡਾ ਟਰੈਕਟਰ ਲਵਾਂਗੇ, ਅੱਧਾ ਕਿੱਲਾ ਵਿਕ ਜੂ ਹੈ, ਤੇ ਵੀਹ ਕਿੱਲੇ ਠੇਕੇ ਤੇ ਲੈ ਕੇ ਭੈਣ ਚੋਦ ਦਾ ਬਹਿ ਜਾ ਬਹਿ ਜਾ ਹੋ ਜੂ।
ਅੱਛਾ। ਵਿਕ ਜੂ, ਹਾਂ ਹਾਂ। ਠੇਕਾ ਜੇ ਕੋਈ ਪੰਜ ਦਿਨ ਹੋਣਗੇ ਠੇਕੇ ਵਾਲੇ ਕਹਿੰਦੇ ਕਿ ਠੇਕੇ ਦਾ ਅੱਸੀ ਹਜ਼ਾਰ ਤੇ ਜਾ ਵੜਿਆ।
ਹਾਂ, ਤੇ ਲੋਕ ਫਿਰ ਭੈਣੀ ਜੋ ਨੂੰ ਲਈ ਜਾਂਦੇ ਆਂ।
ਠੇਕੇ ਤੇ ਕੀ ਆ ਬਚਤ ਹੁਣ, ਡੱਕਾ ਨਹੀਂ। ਉਹ ਕਰਨ ਲੋਕ ਕੀ ਕਰਨ ਵਿਚਾਰੇ, ਉਹਨਾਂ ਨੂੰ ਤੁਰਦਾ ਅਗਲਾ ਚਾਰ ਪੈਸੇ ਮਿਲ ਜਾਣਗੇ ਆੜ੍ਹਤੀਏ ਤੋਂ।
ਹਾਂ, ਤੇ ਮੈਂ ਤੈਨੂੰ ਗੱਲ ਹਾਂ,
ਵੱਡੇ ਸੰਦ ਬਣੇ ਵੇ ਆ ਉਹ, ਉਹ ਕਿੱਧਰ ਨੂੰ ਜਾਣ ਟਰੈਕਟਰ ਵੇਚਣ, ਅੜੇ ਵੇ ਲੈਂਦੇ ਆ ਉਹ। ਤੂੰ ਨਾ ਪੰਗਾ ਲੈਣੀ ਹੁਣ, ਤੂੰ ਹੋਰ ਕੰਮ ਵਿੱਢ ਕੋਈ।
ਉਹ ਯਾਰ ਭੈਣ ਚੋਦ ਨੰਨਾ ਹੀ ਪਾਈ ਜਾਣਾ। ਚੱਲ ਪਿਓ ਤਾਂ ਮੇਰਾ ਨਹੀਂ ਮੰਨਦਾ, ਤੂੰ ਤਾਂ ਘਰੇ ਕਹਦੇ ਲੋਕਾਂ ਦੇ ਬੁੜੇ ਅੱਗੇ ਪੋਤੇ ਲਈ ਵੀਹ ਵੀਹ ਕੁਛ ਕਰਦੇ ਆ।
ਮੈਂ ਉਹ ਮੈਂ ਤਾਂ ਸਾਰਿਆਂ ਨਾਲ ਕੁਛ ਗਵਾ ਲਈ ਨਾ, ਤੂੰ ਵਿਆਹਿਆ ਜਾਵੇਂਗਾ ਫਿਰ ਮੁੜ ਕੇ ਜਦੋਂ ਸਾਰੀ ਪੈਲੀ ਟੇਕੀ ਸੀ ਤਾਂ ਮਸਾਂ ਬਣਾਈ ਆ।
ਹਾਂ,
ਮੈਂ ਤਾਂ ਤਾਂ ਨਾ ਇੱਕ ਹੋਰ ਕੰਮ ਇੱਥੇ ਪਿੰਡ ਕੰਮ ਕਰ ਲਾ ਕੋਈ।
ਉਹ ਮੇਰੀ ਫਿਰ ਓਏ ਓਏ ਮੇਰੀ ਗੱਲ ਤਾਂ ਸੁਣ, ਤੇ ਕਹਿੰਦਾ ਫੁੱਲਾਂ ਦੀ ਖੇਤੀ ਕਰਨ ਲੱਗੇ ਓਏ।
ਹਾਂ। ਹੂੰ। ਲੈ ਦੱਸ, ਖੇਤੀ ਵਾਲੀ ਕੋਈ ਮੁੰਡਿਆ ਦੇਖ ਲੈ, ਖੇਤੀ ਵੇਖ ਲੈ ਫੁੱਲਾਂ ਦੀ।
ਓਏ ਫੁੱਲ ਭੈਣ ਚੋਦ ਵਿਕਦੇ ਹੀ ਬਾਹਲੇ ਆ ਫੁੱਲ, ਤੈਨੂੰ ਕੀ ਪਤਾ ਯਾਰ, ਬੰਦਾ ਮਰ ਜੇ ਉੱਥੇ ਫੁੱਲ, ਸਾਧੂ ਸੰਤਾਂ ਦੇ ਫੁੱਲ ਜਿਹੜਾ ਫੁੱਲ ਦਾ ਭਾਲੇ ਨਹੀਂ ਥਿਆਉਂਦੇ।
ਨਾ ਜੇ ਭਲਾ ਤੇ ਜਿੱਥੇ ਆ ਉਦੋਂ ਗੜੇ ਪੈ ਗਏ ਸਾਰੇ ਫੁੱਲ ਜੇ ਸਾਰੇ ਝਾੜ ਤੇ ਹਨੇਰੀ ਆ ਗਈ ਤਾਂ ਡਿੱਗ ਪਈ ਕੇ ਆਏ ਸੀ ਇੱਥੇ, ਕਹਿੰਦੇ ਕਿਹਨੇ ਬੀਜੇ ਸੀ ਫੁੱਲਾਂ ਦੀ ਖੇਤੀ, ਵੇਖ ਲਾ ਤੂੰ।
ਕਿੱਥੇ ਉਹ ਯਾਰ ਤੂੰ ਮਾਂ ਚੋਦ ਸੋਚ ਹੀ ਮਾੜੀ ਆ ਤੇਰੀ, ਤੇਰੀ ਸੋਚ ਮਾੜੀ ਆ।
ਹਾਂ ਹਾਂ, ਮਾੜੀ ਆ ਸੋਚ।
ਤੇ ਹੁਣ ਮੇਰੀ ਗੱਲ ਸੁਣ ਲੈ, ਪਹਿਲੀ ਮੈਨੂੰ ਜਿਹੜੀ ਹਿੱਸੇ ਦੀ ਆਉਂਦੀ ਆ ਦੇ ਦੇ, ਆਪਣੇ ਘਰੇ ਲੜਾਈ ਪੈ ਜੂ, ਤੈਨੂੰ ਮੈਂ ਦਾ ਗੱਲ ਦੱਸ।
ਮੈਂ ਤਾਂ ਕੁੜੀਆਂ ਨੂੰ ਦੇ ਦੂੰ ਯਾਰ, ਹਾਂ ਤੈਨੂੰ ਨਹੀਂ ਦਿੰਦਾ, ਬਾਹਰ ਨੂੰ ਜਾਣਾ ਦੇ ਦੇਂਗਾ ਪੈਲੀ।
ਇਹਨੂੰ ਤਾਂ ਪਹਿ- ਪਹਿਲੀ ਤਾਂ ਹੁਣ ਤੂੰ ਲੱਗਦਾ ਕੀ ਆ?
ਚੱਲ ਲੈ ਲਾ ਜਿਹੜੀ ਤੈਨੂੰ ਆਉਂਦੀ ਆ।
ਮੈਂ ਹੁਣ ਫਿਰ ਮੈਨੂੰ ਕਾਹਤੋਂ ਜੰਮਿਆ ਜਦੋਂ ਮੈਨੂੰ ਪਹਿਲੀ ਨਹੀਂ ਦੇ?
ਪਹਿਲ ਤੁਹਾਡੇ ਪਿਓ ਤੋਂ ਲੈ ਫਿਰ, ਮੈਂ ਤਾਂ ਬੁੜਾ ਹੋਇਆ ਪਿਆ ਹੁਣ, ਉਹਨੂੰ ਵੀ ਦੇਊਂਗਾ ਮੈਂ ਨਿੱਕੇ ਨੂੰ।
ਉਹਦੇ ਤਾਂ ਮੈਂ ਤੈਨੂੰ ਦੱਸਦਾ ਕੁੱਟੇ ਹੀ ਲੈ ਯਾਰ ਉਹਦਾ। ਮੇਰੀ ਇੱਕ ਗੱਲ ਸੁਣ ਲੈ ਤਾਇਆ, ਤੂੰ ਮੇਰਾ ਸ਼ੌਂਕ ਪਕਾ ਦੇ ਯਾਰ।
ਨਾ ਨਾ ਉਹਨਾਂ ਕੁੱਟੀ ਜਾਈ ਜਾਂਦੇ, ਮੈਂ ਦੇ ਦੂੰ, ਚੱਲ ਤੈਨੂੰ ਮੈਂ ਅੱਧਾ ਕਿੱਲਾ ਦੇ ਦੂੰ, ਚੱਲ ਜਾ ਕਰ ਲੈ ਕੀ ਕਰੇਗਾ, ਅੱਧੇ ਕਿੱਲੇ ਦਾ
ਤੇ ਫਿਰ ਐਂ ਕਰਨ ਲੱਗੇ ਗੱਡੀ ਲੈ ਲੈਂਦੇ ਆ, ਗੱਡੀ ਦਿੱਲੀ ਦਾ ਕਿਰਾਇਆ ਲਾਇਆ ਕਰਾਂਗੇ ਭੈਣ ਚੋ ਦਸ ਹਜ਼ਾਰ ਰੁਪਈਆ ਗੱਡੀ ਕਿਹੜਾ ਨੌ ਦਸ ਲੱਖ ਦੀ ਲੈ ਲੈਂਦੇ ਆ।
ਨੌ ਦਸ ਲੱਖ ਦੀ ਦਾ ਦੇਖਦਾ ਹੈ ਪੁੱਠੇ ਪੰਗੇ ਯਾਰ, ਦਸ ਨੌ ਲੱਖ ਨੂੰ ਵਿਆਜ ਕਿੰਨਾ ਪੈ ਜਾਊਗਾ?
ਹਾਂ ਉਹ ਯਾਰ ਕਿਸੇ ਪਾਸੇ ਤਾਂ ਤੂੰ ਯਾਰ ਲੋਟ ਆਇਆ ਯਾਰ, ਬਹੁਤ ਭੈਣ ਚੋਦ ਆ ਯਾਰ, ਹੈ ਨੀ ਯਾਰ ਫੁੱਦੂ ਗੱਲਾਂ ਤੇਰੀਆਂ ਯਾਰ।
ਓਏ ਕਮਲਿਆ ਨਾ ਦੱਸ ਯਾਰ ਹੋਰ ਉਹ ਤੇਰੀਆਂ ਗੱਲਾਂ ਮਾਰੀਆਂ ਗੱਡੀ 'ਚ ਦੱਸ, ਜੇ ਰਾਹ ਪੈਂਚਰ ਹੋ ਗਈ ਜੇ ਵਿੱਚ ਮਾਰੀ ਹੋਰ ਪੰਗਾ ਖੜਾ ਹੋ ਜੂ, ਦਸ ਲੱਖ ਦੀ ਗੱਡੀ ਲਵੇਂਗਾ ਤੂੰ।
ਹਾਂ ਤੇ ਮੈਂ ਨਸ਼ਾ ਤਾਂ ਨਹੀਂ ਕਰਦਾ, ਲੋਕ ਤੀਵੀਆਂ ਮਗਰ ਮੈਂ ਤਾਂ ਕ- ਕੰਮ ਵਧਾਉਣਾ ਹੀ ਆ।
ਨਾ ਹਾਂ ਚੱਲ ਬਣਾ ਫਿਰ ਜਿਵੇਂ ਬਣਾਉਣਾ ਕਰ ਖੇਤੀਬਾੜੀ।
ਤੂੰ ਆ ਪਹਿਲਾਂ ਮਾ- ਮਾ- ਮਾਲ ਦੱਸ, ਮਾਲ ਲੈਣ ਗਿਆ?
ਹਾਂ ਉਹ ਮਾਲ ਮੈਂ ਤਾਂ ਉਹਦਾ ਵੀ ਨਾਂ ਲੈ, ਤੇ ਜੇ ਕੋਈ ਕੰਮ ਕਰਨਾ ਚੱਲ ਲੈ ਲਾ, ਨਸ਼ਾ ਮਾੜਾ ਹੁੰਦਾ, ਸਾਰਿਆਂ ਨੇ ਪੈਲੀ ਧਰ ਲਈ ਨਸ਼ੇ ਵਾਲਿਆਂ ਨੇ।
ਹਾਂ ਓਏ ਤਾਇਆ ਮੇਰੀ ਗ- ਗੱਲ ਤਾਂ ਸੁਣ ਤਾਇਆ।
ਹਾਂ ਹਾਂ
ਭੈਣ ਚੋ ਤੈਨੂੰ ਆਏ ਨਹੀਂ ਵੀ ਆਪਾਂ ਕੋਠੀ ਪਾ ਕੇ ਤੇ ਕੋਠੀ ਪਾਈ ਹੋਵੇ, ਕਹਿਣ ਬਈ ਚੰਦ ਦੇ ਨੇਕ ਦੇ ਪੋਤੇ ਦੀ ਕੋਠੀ ਆ, ਤੇ ਕੋਠੀ ਪਾ ਲੈਂਦੇ ਆ।
ਨਾ ਯਾਰ ਨਾ ਨਾ, ਬਾਹਲੇ ਪੈਸੇ ਲੱਗ ਜਾਣਗੇ ਕੰਮ ਦਾ, ਕੋਠੀਆਂ ਕੀ ਲੈਣਾ, ਤੈਨੂੰ ਕੋਠੀ ਦੇਊ ਕੀ, ਐਂ ਦੱਸ ਮੈਨੂੰ ਤੈਨੂੰ।
ਕਿਹਦੀ?
ਆਹੋ ਵਧੀਆ ਕੋ ਹਾਂ ਦੱਸ ਦੇ ਨਾ।
ਉਹ ਕੋਠੀ ਨੇ ਹੁਣ ਯਾਰ ਕੀ ਦੇਣਾ ਯਾਰ, ਧੱਕ ਵਾਲੀ ਪੈਂਦੀ ਆ ਤੈਨੂੰ ਗੱਲ ਯਾਰ, ਕਿੱਧਰ ਨੂੰ ਕਰੀ ਜਾਂਦਾ ਯਾਰ ਤੂੰ ਯਾਰ, ਅੱਲਾ ਦੱਸ।
ਹਾਂ ਕਿੱਧਰ ਨੂੰ ਕਰੀ ਜਾਂਦਾ। ਹਾਂ ਕੋਠੀਆਂ ਵਾਲੇ ਵੀ ਵਿਹਲੇ ਫਿਰਦੇ ਆ ਮੁੰਡੇ, ਦੱਸ ਕਿਸੇ ਨੂੰ ਸਾਗ ਹੋਇਆ ਤੂੰ ਕਰ ਵੀ ਭਾਈ ਮੈਨੂੰ ਸਾਗ ਸੂਗ ਹੋਵੇ, ਇਹੋ ਜਿਹੀ ਗੱਲ ਕਰ ਕੋਈ ਕਰਾਓ।
ਹਾਂ ਸਾਗ ਓਏ ਫੇਰ ਹੀ ਹੋਊ ਜਦੋਂ ਹੁਣ ਗੱਡੀ ਹੋਊ, ਵੱਡਾ ਟਰੈਕਟਰ ਹੋਊ, ਤੇ ਅੱਧਾ ਕਿੱਲਾ ਵੇਚ ਕੇ ਸਾਰਾ ਕੁਝ ਸੈੱਟ ਹੁੰਦਾ।
ਕੋਈ ਹੋਰ ਮੁੰਡਿਆਂ ਨੂੰ ਕਹਿ ਵੀ ਭਾਈ ਮੈਨੂੰ ਸਾਗ ਸੂਗ ਕਰਾਓ ਕਿਸੇ ਪਾਸਿਓਂ। ਹਾਂ
ਓਏ ਅੱਧਾ ਕਿੱਲਾ ਵੇਚ ਕੇ ਸਾਰਾ ਕੁਝ ਸੈੱਟ ਹੁੰਦਾ, ਤੂੰ ਭੈਣ ਚੋਦ ਜਾਂਦਾ ਜਿੱਦੇ ਤੂੰ ਮਰੇਗਾ ਨਾ ਤੇ ਉੱਦੇ ਸਾਰਾ ਕੁਝ ਸੈੱਟ ਹੋਊਗਾ।
ਚੱਲ ਹਾਂ ਵੇ ਚੱਲ ਵੀ ਵੇਚ ਲਾ ਫਿਰ, ਚੱਲ ਲੈ ਲਾ ਅੱਧਾ ਕਿੱਲਾ, ਮੈਂ ਅੱਧਾ ਹੀ ਦੇਊਂ ਤੈਨੂੰ, ਜਾ ਜਿਹੜਾ ਅੱਧਾ ਧਰ ਕੇ ਤੇ ਫੇਰ ਨਹੀਂ ਮੈਂ ਕੁਛ ਦੇਣਾ, ਜਾ ਲੈ ਲਾ ਅੱਧਾ ਕਿੱਲਾ ਅੱਧਾ।
ਇਹ ਤੂੰ ਨੰਨਾ ਪਾਉਣਾ ਸਾਰਾ ਕੁਝ ਘਰੇ ਇਹਨੂੰ।
ਅਸੀਂ ਤਾਂ ਮਸਾਂ ਬਣਾਈ ਆ ਭੋਰਾ ਭੋਰਾ ਔਖੇ ਹੋ ਕੇ ਚੜਾਈ ਆ ਸਾਰੀ ਸਾਰੀ ਧਰੀ ਸੀ ਬੁੜੇ ਦੀ ਸਾਡੇ ਦੀ ਤਾਂ।
ਹਾਂ ਤੇ ਅਸੀਂ ਵੀ ਤਾਂ ਮੈਂ ਵੀ ਨਾਲ ਹੀ ਲੱਗਿਆ ਮੋਦੇ ਦਾ, ਹੁਣ ਜਿੰਨਾ ਕੁ ਕੰਮ ਆ ਮੈਂ ਕਰਾਈ ਜਾਂਦਾ।
ਚੱਲ ਠੀਕ ਆ ਫਿਰ ਤੈਨੂੰ, ਚੱਲ ਠੀਕ ਆ, ਚੱਲ ਲੈ ਲਾ ਅੱਧਾ ਕਿੱਲਾ ਭਾਈ, ਜਾ ਕਰ ਲੈ ਜਿਹੜਾ ਕੋਈ। ਹਾਂ
ਮੈਨੂੰ ਪਤਾ ਤੂੰ ਕੰਮ ਤਾਂ ਬੰਦ ਨਹੀਂ ਦੇਣਾ, ਨੰਨਾ ਪਾਈ ਤੁਰਿਆ ਜਾਣਾ।
ਉਹ ਕਮਲਾ ਸਾਡਾ ਕੰਮ ਕੀਤਾ ਮੈਂ ਆਂਦਾ ਵੀ ਕਿਤੇ ਹਾਂ ਜਮੇ ਨਾ ਗੋਇਆ ਜਾਵੇ ਸਾਰਾ ਕੁਛ।
ਤੂੰ ਪਹਿਲਾਂ ਮੇਰੀ ਗੱਲ ਸੁਣ, ਮੇਰਾ ਯਾਰ ਮਿੱਤਰ ਸੀਗਾ, ਆਪਾਂ ਗਾਵਾਂ ਲੈ ਲਗੇ ਪੰਜਾਹ ਸੱਠ, ਲੋਨ ਲੈ ਕੇ ਗਾਵਾਂ ਭੈਣ ਚੋਦ ਬੱਲ ਲਗੇ ਪੰਜਾਹ ਸੱਠ ਗਾਵਾਂ ਤੇ ਲੋਨ ਲੈ ਕੇ ਤੇ ਕੰਮ ਤੁਰ ਪੂ, ਦੁੱਧ ਪਾਇਆ ਕਰਾਂਗੇ ਭੈਣ ਚੋਦ ਸੱਠ ਗਾਵਾਂ ਦਾ ਤੇ ਇੱਕ ਲੱਖ ਸੱਠ ਹਜ਼ਾਰ ਦਾ ਦੁੱਧ ਆ ਦਸਾਂ ਦਿਨਾਂ ਦਾ, ਤੇ ਲੋਨ ਵਾਲਿਆਂ ਨੂੰ ਝੱਗਾ ਚੱਕ ਦਿਆਂਗੇ।
ਹਾਂ ਅੱਛਾ ਹਾਂ ਹਾਂ ਦਸਾਂ ਦਿਨਾਂ ਦਾ ਤੇ ਪੱਠੇ ਕੌਣ ਪਾਊਗਾ ਇਹਨਾਂ ਨੂੰ? ਤੂੰ ਤਾਂ ਵਿਹਲਾ ਫਿਰਦਾ ਰਹਿੰਦਾ ਤੁਰਿਆ ਹੈ।
ਕਿਹਦੇ ਉਹ ਪੱਠੇ ਦਸ ਹਜ਼ਾਰ ਤੇ ਭਈਆ ਰੱਖ ਲਾਂਗੇ।
ਦਸ ਹਜ਼ਾਰ ਤੇ ਬੱਜਾ ਤੇ ਲਾਉਣ ਕਰੇ ਵਿੱਚੇ ਗਾਈਆਂ, ਤੂੰ ਨਾ ਡੱਕਾ ਕਰੀ ਹਨਾ ਤੂੰ ਤੇ ਫਿਰ ਆਪ ਤੋਂ ਬਿਨਾਂ ਦਾ ਦੱਸ।
ਹਾਂ ਕਿਹਨੇ ਉਹ ਯਾਰ ਭੈਣ ਚੋਦ ਮਾ ਬਾਈ ਬਿਜ਼ਨਸ ਕਰਦੇ ਆ ਬਿਜ਼ਨਸ।
ਚੱਲ ਕਰ ਕਰ ਕਿਵੇਂ ਕਰੇਗਾ ਕਰ ਦਿਨ ਕਰ।
ਹਾਂ ਨਹੀਂ ਕਰਨਾ ਇਹ। ਤੇ ਹੁਣ ਮੇਰੀ ਇੱਕ ਗੱਲ ਹੋਰ ਸੁਣ ਲੈ, ਉਹ ਆਪਾਂ ਨਾ ਇੱਕ ਦਿਨ ਮੈਂ ਗੱਲ ਦੱਸਦਾ, ਮੈਨੂੰ ਮੁੰਡੇ ਨੇ ਰਾਤ ਫੋਨ ਲਾਇਆ ਸੀਗਾ, ਉਹ ਆਂਦਾ ਬਈ ਤੂੰ ਕਿਵੇਂ ਨਾ ਕਿਵੇਂ ਕਰਕੇ ਬਈ ਕੇਰਾਂ ਬੱਕਰੀਆਂ ਲਿਆ, ਕੇਰਾਂ ਸੌ ਦੋ ਸੌ ਬੱਕਰੀ ਲਿਆ ਤੇ ਭੈਣ ਚ ਦਾ ਵੀ ਆਂਦਾ ਛੱਡ ਦੇ ਡੇਕਾਂ ਡੂਕਾਂ ਵੱਢਦੀਆਂ ਫਿਰਨਗੀਆਂ, ਚਰਦੀਆਂ ਫਿਰਨਗੀਆਂ ਤੇ ਉੱਤੇ ਰੱਖਦੀ ਦੋ ਬੰਦੇ ਤੇ ਆ ਕੇ ਬਾਹਰ ਨੂੰ ਮੂਹਰੇ ਜਾਂਦੀਆਂ।
ਹਾਂ ਹੋਰ ਹਾਂ ਦੱਸ। ਹਾਂ ਅੱਛਾ। ਬੱਕਰੀ ਲਿਆ, ਹਾਂ। ਅੱਛਾ, ਵਾਹ ਬਈ ਵਾਹ ਵਾਹ।
ਬੱਕਰੀਆਂ ਵਾਲਾ ਕਿਵੇਂ ਬੱਕਰੀਆਂ ਰੱਖ ਲਗੇ ਫਿਰ?
ਬੱਕਰੀਆਂ ਨਾ ਤਾਂ ਚਰਾਂ ਦਾ ਬੱਕਰੀਆਂ ਨੂੰ, ਨਾ ਤੇਰੇ ਕੋਲ ਥਾਂ ਬਾੜਾ ਬੱਕਰੀਆਂ ਨੂੰ।
ਹਾਂ। ਉਹ
ਪਹਿਲਾਂ ਪਹਿਲਾਂ ਦੋ ਲੱਖ ਤਿੰਨ ਲੱਖ ਦਾ ਥਾਂ ਲੈ, ਫਿਰ ਫਿਰ ਬੰਦੇ ਰੱਖੇਗਾ ਚਾਰ ਬੱਕਰੀਆਂ ਕਿੰਨੇ ਲੱਖ ਦੇ?
ਹਾਂ।
ਬੱਕਰੀ ਕਿਤੇ ਲੈ ਲੈਣੀ ਆਉਂਦੀ, ਪੰਜਾਹ ਹਜ਼ਾਰ ਦੀ ਬੱਕਰੀ ਆਉਂਦੀ ਹੈ ਇੱਕ, ਪੱਚੀ ਹਜ਼ਾਰ ਦੀ।
ਉਹ ਯਾਰ ਨੰਨਾ ਕਾਹਤੋਂ ਪਾਈ ਜਾਂਦਾ ਭੈਣ ਚੋਦ ਨੰਨਾ, ਫਿਰ ਫਿਰ ਦਿਹਾੜੀ ਜਾਣ ਲੱਗ ਜਾਂਦਾ ਫਿਰ ਮੈਂ।
ਨੰਨਾ ਪਾਈ ਬੈਠ ਬੈਠ ਫਿਰ ਕੰਮ ਕੋਈ ਬੈਠਾ ਲੈ ਦੱਸ। ਉਹ ਦਿਹਾੜੀ ਕੋਲ ਆਹ ਕੰਮ ਕਰ ਜਿਹੜੇ ਤੇਰੇ ਕੋਲ ਦੋ ਕਿੱਲੇ ਆ, ਇਹੀ ਕਰੀ ਚੱਲ।
ਕਿਹੜਾ? ਉਹ ਯਾਰ ਇਹ ਦੋ ਦੋ ਕਿੱਲਿਆਂ ਤੇ ਤੁਸੀਂ ਮੱਥਾ ਮਾਰ ਗਏ ਬਲਦਾਂ ਨਾਲ।
ਨਾ ਦਾਤਾ ਦਾ ਟਰੱਕ ਲੈ ਲਈਏ ਕਿਤੇ, ਟਰੈਕਟਰ ਲੈ ਲਈਏ, ਅਸੀਂ ਤਾਂ ਫਿਰ ਦਾ ਬਲਦਾਂ ਨਾਲ ਮੱਥਾ ਮਾਰ ਕੇ ਦੇ ਕਿੱਥੇ ਜਾ ਵੜੇ।
ਨਹੀਂ ਤੂੰ ਬਲਦ ਨਾਲ ਮੱਥਾ ਮਾਰਿਆ। ਹਾਂ ਹਾਂ, ਤੇ ਫਿਰ ਹੁਣ ਮੈਂ ਇਹਨੂੰ ਮਾੜਾ ਮੋਟਾ ਅੱਧਾ ਕਿੱਲਾ ਵੇਚ ਕੇ ਤੇ ਫਿਰ ਮੈਂ ਵੀ ਪਲਟ ਕੇ ਮਾਰੂੰ ਘਰ।
ਤੇਰੇ ਪਿਓ ਵਰਗੇ ਵਿਆਹ ਤੇ ਸਾਰਾ ਕੁਛ ਕਰਦਾ ਪਤਾ ਫਰੀ ਆ ਯਾਰ, ਜਿਵੇਂ ਮਰਜ਼ੀ ਆ ਕਰ ਫਿਰ।
ਹਾਂ, ਹੁਣ ਮੈਨੂੰ ਬਾਣ ਤੇ ਚੜ੍ਹ ਕੇ ਆ ਜਾਂਦਾ ਲੈ ਯਾਰ, ਦੱਸ ਯਾਰ।
ਹੋਰ ਕੀ ਫਿਰ ਬਾਹਣ ਤੋਂ ਬਿਨਾਂ ਹੋਰ ਕੀ ਕਰੇਗਾ ਤੂੰ ਫਿਰ ਦੱਸ ਆਏ ਕੀ ਆ?
ਕੀ ਉਹ ਬਾਣ ਤੋਂ ਬਿਨਾਂ, ਹਾਂ।
ਜ਼ਿਮੀਂਦਾਰ ਕੋਲ ਤਾਂ ਬਾਹਣ ਹੀ ਆ ਨਾ, ਜੱਟ ਕੋਲ ਤਾਂ ਬਾਹਣ ਹੀ ਹੁੰਦਾ।
ਕੀ? ਹਾਂ,
ਤੇ ਹੋਰ ਫਿਰ ਉਸ ਤੋਂ ਬਾਅਦ ਕੀ ਕਰੇਗਾ ਤੂੰ ਦੱਸ? ਤੂੰ ਕੰਮ ਕਰ, ਸਿੱਧਾ ਹੋ ਕੇ ਕਮਾਈ ਕਰ। ਟਰੈਕਟਰ ਤੁਹਾਡੇ ਕੋਲੇ ਹੈਗਾ।
ਕਮਾਈ ਕਮੂਈ ਤਾਂ ਨਹੀਂ ਫਿਰ ਬਈ ਆਪਾਂ ਤੋਂ ਹੁੰਦੀ, ਠੀਕ ਆ।
ਹਾਂ,
ਤੇ ਬਾਪਾ ਫਿਰ ਸਪਰੇਅ ਪੀਵਾਂਗੇ, ਗੱਲ ਦੱਸਤੀ ਆਪਾਂ ਤਾਂ ਜਾਂ ਬਾਹਰ ਜਾਣਾ ਤੇ ਜਾਂ ਬਈ ਆਪਾਂ ਦਾ ਬਿਜ਼ਨਸ ਕਰਨਾ।
ਉਹ ਸਪਰੇਅ ਨਾ ਪੀ ਫਿਰ ਤੇਰੀ ਮਰਜ਼ੀ ਆ ਯਾਰ, ਕੋਈ ਕੰਮ ਵਿਹਲਾ ਹੋਰ ਵਿਹਲਾ ਕੋਈ ਕੋਈ ਲੋਟ ਕੰਮ ਆ ਜਿਹੜਾ ਤੈਨੂੰ ਲੱਗਦਾ।
ਹਾਂਜੀ, ਠੀਕ।
ਇਹ ਨਾ ਕੰਮ, ਇਹ ਫੇਰ ਦਾ ਕੰਮ ਆ, ਤੈਨੂੰ ਦੱਸਦਾ ਇਹ। ਆਹੋ,
ਤੇ ਮੇਰੀ ਗੱਲ ਸੁਣੋ, ਤੇ ਜੇ ਮੈਨੂੰ ਰਿਸ਼ਤਾ ਨਾ ਨਾ ਹੋਇਆ, ਮੈਨੂੰ ਪਤਾ ਰਿਸ਼ਤਾ ਤਾਂ ਹੁਣ ਮੈਨੂੰ ਹੋਣਾ ਨਹੀਂ।
ਓਏ ਹੋ ਜੂ ਰਿਸ਼ਤਾ ਤੈਨੂੰ ਪਤਾ, ਉਹ ਫੇਰ ਨਹੀਂ ਹੋਣਾ, ਹੁਣ ਹੋ ਜੂ।
ਉਹ ਨਹੀਂ ਹੋਣਾ ਯਾਰ, ਹੁਣ ਤਾਂ ਮੈਂ ਪਾਸਿੰਗ ਖਰਾਬ ਆ।
ਹੁਣ ਤੇਰੇ ਕੋਲੇ ਪੰਜ ਕਿੱਲੇ ਆ, ਸਾਢੇ ਪੰਜ ਕਿੱਲੇ ਤੁਹਾਨੂੰ ਦੇਤੇ, ਉਹ ਵੇਖਾ ਦੋ ਲੈਣਾ ਤੁਹਾਡੇ ਕੋਲੇ ਤੇ ਸਾਗ ਤੈਨੂੰ ਹੋ ਜਾਊਗਾ।
ਹਾਂ ਹਾਂ ਹਾਂ।
ਕੰਮ ਕਰ ਸਿੱਧਾ ਹੋ ਕੇ ਘਰੇ ਆਪਦੇ, ਜਿਵੇਂ ਲੋਕ ਕਰਦੇ ਆ।